ਅੱਜ ਗੱਲ ਕਰਦੇ ਹਾਂ ਕਿ ਗਾਮਾ ਪਹਿਲਵਾਨ ਕਿੰਨੀ ਕੁ ਮਿਹਨਤ ਕਰਦਾ ਸੀ ਤੇ ਕਿੰਨੀ ਕੁ ਖੁਰਾਕ ਲੈਂਦਾ ਸੀ, ਕਿਉਂ ਉਸ ਨੂੰ 52 ਸਾਲ ਦੇ ਪਹਿਲਵਾਨੀ ਦੇ ਕੈਰੀਅਰ 'ਚ ਕੋਈ ਹਰਾ ਨਾ ਸਕਿਆ। ਤੇ ਵੀਡੀਓ ਦੇ ਅੰਤ 'ਚ ਇਹ ਵੀ ਦੱਸਾਂਗੇ ਕਿ ਆਖਰੀ ਸਮੇਂ ਗਾਮਾ ਕਿਹੜੀ ਬਿਮਾਰੀ ਦਾ ਸ਼ਿਕਾਰ ਹੋਇਆ, ਕਿਸ ਨੇ ਤੇ ਕਿਵੇਂ-ਕਿਵੇਂ ਉਸ ਦੀ ਮਦਦ ਕੀਤੀ। ਗਾਮਾ ਸਵੇਰੇ 4 ਵਜੇ ਉੱਠਦਾ ਸੀ। ਉਹ ਸਵੇਰ ਦਾ ਵਕਤ ਕਸਰਤ ਲਈ ਰੱਖਦਾ ਸੀ। ਹਰ ਰੋਜ਼ 5,000 bethaks ਤੇ 3,000 dands ਲਾਉਂਦਾ ਸੀ। ਭਾਰੀ ਭਾਰ ਉਠਾਉਣਾ ਤੇ ਰੇਤ ਭਰਿਆ ਗੱਟਾ ਚੁੱਕਣਾ ਉਸ ਦੀ ਰੋਜ਼ਾਨਾ ਦੀ ਰੁਟੀਨ ਸੀ। ਉਸਨੇ ਕਦੇ ਵੀ ਮਿਹਨਤ ਤੋਂ ਛੁੱਟੀ ਨਹੀਂ ਲਈ, ਭਾਵੇਂ ਬਿਮਾਰ ਹੋਵੇ ਜਾਂ ਮੌਸਮ ਖਰਾਬ ਹੋਵੇ, ਗਾਮਾ ਹਰ ਦਿਨ ਆਪਣੀ ਕਸਰਤ ਕਰਦਾ ਸੀ। ਡੇਲੀ ਦੀ ਮਿਹਨਤ ਸਦਕਾ ਹੀ ਇੱਕ ਵਾਰ ਗਾਮਾ ਪਹਿਲਵਾਨ ਨੇ 1200 ਕਿਲੋ ਦੇ ਕਰੀਬ ਪੱਥਰ ਚੁੱਕਿਆ, ਜੋ ਅੱਜ ਵੀ ਉਸ ਦੀ ਤਾਕਤ ਦੀ ਨਿਸ਼ਾਨੀ ਵਜੋਂ ਮੰਨਿਆ ਜਾਂਦਾ ਹੈ। ਇਹ ਮਸ਼ਹੂਰ ਪੱਥਰ ਭਾਰਤ ਦੇ ਬੜੌਦਾ, ਗੁਜਰਾਤ ਦੇ ਮਿਊਜ਼ੀਅਮ ਵਿੱਚ ਰੱਖਿਆ ਗਿਆ ਹੈ। ਗਾਮਾ ਨੇ ਇਹ ਪੱਥਰ ਸੀਨੇ ਉੱਤੇ ਚੁੱਕ ਕੇ ਕੁਝ ਫੁੱਟ ਤੱਕ ਤੁਰ ਕੇ ਦਿਖਾਇਆ ਸੀ, ਜੋ ਅਸਧਾਰਨ ਬਲ ਦੀ ਮਿਸਾਲ ਸੀ। ਉਸ ਦਾ ਮਨੋਰਥ ਸਿਰਫ ਇੱਕ ਸੀ, ਦੁਨੀਆ ਦਾ ਸਭ ਤੋਂ ਵਧੀਆ ਪਹਿਲਵਾਨ ਬਣਨਾ। ਉਸਨੇ ਇਹ ਸਾਬਤ ਕਰ ਦਿੱਤਾ ਕਿ ਮਿਹਨਤ ਤੋਂ ਵੱਡਾ ਕੋਈ ਹਥਿਆਰ ਨਹੀਂ। ਹੁਣ ਗੱਲ ਕਰਦੇ ਹਾਂ ਗਾਮਾ ਦੀ ਖੁਰਾਕ ਦੀ। ਇੰਨੀ ਮਿਹਨਤ ਨੂੰ ਕਰਨ ਲਈ ਖੁਰਾਕ ਵੀ ਜ਼ਰੂਰੀ ਹੈ। ਉਸ ਦੀ ਖੁਰਾਕ ਮਿਹਨਤ ਦੇ ਹਿਸਾਬ ਵਾਲੀ ਸੀ। ਉਹ ਰੋਜ਼ਾਨਾ 10 ਲੀਟਰ ਦੁੱਧ ਪੀਂਦਾ ਸੀ, 2 ਕੌਲੀਆਂ ਮੱਖਣ ਖਾਂਦਾ ਸੀ, 6 ਚਿਕਨ ਜਾਂ ਇੱਕ ਭਾਰੀ ਮਟਨ ਦੀ ਡਿਸ਼ ਖਾਂਦਾ ਸੀ, 6 ਤੋਂ 10 ਦੇਸੀ ਆਂਡੇ ਲੈਂਦਾ ਸੀ, ਬਦਾਮਾਂ ਦੀ ਸ਼ਰਦਾਈ ਵੱਡਾ ਕਟੋਰਾ ਭਰ ਕੇ ਪੀਂਦਾ ਸੀ, ਰੋਟੀਆਂ ਜਾਂ ਪਰੌਂਠੇ ਅਣਗਿਣਤ ਖਾਂਦਾ ਸੀ, ਦਾਲ ਸਬਜ਼ੀ ਵੱਡੀ ਮਾਤਰਾ ਵਿੱਚ। ਉਸ ਨੇ 50 ਸਾਲ ਤੋਂ ਵੀ ਵੱਧ ਸਮਾਂ ਪਹਿਲਵਾਨੀ ਕੀਤੀ, 5000 ਤੋਂ ਵੀ ਵੱਧ ਵਾਰ ਅਖਾੜੇ ਵਿੱਚ ਉਤਰਿਆ। ਸੰਸਾਰ ਦੇ ਇਤਿਹਾਸ ਵਿੱਚ ਸ਼ਾਇਦ ਉਹ ਇੱਕ ਐਸਾ ਪਹਿਲਵਾਨ ਸੀ ਜਿਸ ਨੂੰ ਤਮਾਮ ਜ਼ਿੰਦਗੀ ਕੋਈ ਹਰਾ ਨਾ ਸਕਿਆ। ਗਾਮਾ ਪਹਿਲਵਾਨ ਹੋਣ ਦੇ ਨਾਲ-ਨਾਲ ਇੱਕ ਚੰਗਾ ਇਨਸਾਨ ਵੀ ਸੀ। 1947 ਦੀ ਵੰਡ ਦੇ ਦੌਰਾਨ ਗਾਮਾ ਪਾਕਿਸਤਾਨ ਲਾਹੌਰ ਚਲਿਆ ਗਿਆ। ਉੱਥੇ ਉਸਨੇ ਆਪਣੇ ਖਰਚੇ ਤੇ ਕਈ ਪੰਜਾਬੀ ਪਰਿਵਾਰਾਂ ਨੂੰ ਭਾਰਤ ਭੇਜਿਆ। ਜ਼ਿੰਦਗੀ ਦੇ ਆਖਰੀ 5-6 ਸਾਲ ਬਹੁਤ ਦੁਖਦਾਈ ਰਹੇ। ਉਸ ਨੂੰ ਦਿਲ ਦੀ ਤੇ ਲੀਵਰ ਦੀ ਬਿਮਾਰੀ ਨੇ ਘੇਰ ਲਿਆ। ਉਸ ਦੀ ਸਹਾਇਤਾ ਕਰਨ ਲਈ ਪਾਕਿਸਤਾਨ ਦੀ ਸਰਕਾਰ ਨੇ ਇਲਾਜ ਉੱਤੇ ਹੋਣ ਵਾਲਾ ਖਰਚਾ ਚੁੱਕਿਆ। ਪਾਕਿਸਤਾਨ ਦੀ ਪੰਜਾਬ ਸਰਕਾਰ ਨੇ ਕੁਝ ਜ਼ਮੀਨ ਤੇ ਮਹੀਨਾਵਾਰ ਪੈਨਸ਼ਨ ਦਿੱਤੀ। ਇਸ ਤੋਂ ਇਲਾਵਾ ਨਿੱਜੀ ਸਹਾਇਤਾ ਵਜੋਂ ਉਸ ਦੇ ਕੁਝ ਭਾਰਤੀ ਪ੍ਰਸ਼ੰਸਕਾਂ ਨੇ ਦਾਨ ਵੀ ਦਿੱਤਾ, ਜਿਸ ਨਾਲ ਆਪਣੀ ਮੌਤ ਤੱਕ ਡਾਕਟਰੀ ਖਰਚਿਆਂ ਦੀ ਭਰਪਾਈ ਕਰਦਾ ਰਿਹਾ। ਜੀ.ਡੀ. ਬਿਰਲਾ ਨੇ ਉਸ ਨੂੰ ਸਹਾਇਤਾ ਵਜੋਂ 2000 ਰੁਪਏ ਦਿੱਤੇ ਅਤੇ 300 ਰੁਪਏ ਮਹੀਨਾ ਪੈਨਸ਼ਨ ਵੀ ਦਿੰਦੇ ਰਹੇ। ਪਟਿਆਲਾ ਦੇ ਮਹਾਰਾਜਾ ਨੇ ਵੀ ਸਹਾਇਤਾ ਕੀਤੀ। ਗਾਮਾ ਨੇ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਲਾਹੌਰ, ਪਾਕਿਸਤਾਨ 'ਚ ਲਏ। ਅੰਤ 23 ਮਈ 1960 ਨੂੰ ਉਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਮਿਹਨਤ, ਨਿਯਮ ਅਤੇ ਨਿਮਰਤਾ, ਇਹ ਤਿੰਨ ਗੁਣ ਕਿਸੇ ਵੀ ਮਨੁੱਖ ਨੂੰ ਮਹਾਨ ਬਣਾ ਸਕਦੇ ਹਨ, ਗਾਮਾ ਵਾਂਗ। ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।